ਕਹਿੰਦਾ 13 ਦੀਆਂ 13 ਸੀਟਾਂ ਜਿੱਤ ਲਓ, ਮਜਾਲ ਹੈ 1 ਰੁਪਈਆ ਵੀ ਰੋਕ ਕੇ ਪੰਜਾਬ ਦਾ, ਕਹਿੰਦਾ ਇਹਨੂੰ ਪਤਾ ਲੱਗ ਜੂਗਾ ਫਿਰ। ਆਹ ਗੱਲ ਕਹਿਣਾ, 13 ਦੀਆਂ 13 ਸੀਟਾਂ ਦੇ ਦਿਓ, 1 ਰੁਪਈਆ ਰੋਕ ਕੇ ਦਿਖਾਵੇ ਸੈਂਟਰ। 10 ਸਾਡੇ ਰਾਜ ਸਭਾ 'ਚ ਨੇ, 13 ਸਾਡੇ ਇੱਥੋਂ ਹੋ ਗਏ, 14ਵਾਂ ਚੰਡੀਗੜ੍ਹ, 7 ਦਿੱਲੀ ਤੋਂ, ਗੋਆ ਤੋਂ, ਗੁਜਰਾਤ ਚੋਂ ਸਾਨੂੰ ਸੀਟਾਂ ਆ ਰਹੀਆਂ ਨੇ। ਸਾਡੇ 25 30 ਹੋ ਗਏ, ਉਧਰੋਂ 10 ਉਧਰ ਨੇ, 45 ਹੋ ਗਏ, 40 45। ਅਸੀਂ ਗਾਹ ਪਾ ਦਿਆਂਗੇ ਯਾਰ ਪਾਰਲੀਮੈਂਟ 'ਚ।
2500 guarantee, 2500 guarantee, 2500 guarantee, 2500 guarantee. Bhagwant Mann, Bhagwant Mann, Bhagwant Mann, Bhagwant Mann. ਦਿਵਿਆਂਗਾਂ ਨੂੰ ਤੰਗ ਕਰਨ ਵਾਲੀ ਸਰਕਾਰ, ਦਿਵਿਆਂਗਾਂ ਨੂੰ ਤੰਗ ਕਰਨ ਵਾਲੀ ਸਰਕਾਰ।
ਦੇਖ ਲਓ, ਪੰਜਾਬ ਦਾ ਜਿੰਨਾ ਵੀ ਦਿਵਿਆਂਗ ਵਰਗ ਆ, ਬਹੁਤ ਦੁਖੀ ਹੈਗਾ ਆ। ਔਰ ਇਹਨਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਆਊਗੀ, ਅਸੀਂ ਉਸ ਸਮੇਂ 2500 ਰੁਪਏ ਜਿਹੜਾ ਗਰੰਟੀ ਦੇਵਾਂਗੇ। ਹੁਣ 2 ਸਾਲ ਹੋ ਚੁੱਕੇ ਆ ਔਰ 2 ਸਾਲਾਂ ਦੇ ਵਿੱਚ ਅਜੇ ਤੱਕ ਵੀ ਜਿਹੜਾ ਬਹੁਤ ਹੀ ਲੋੜਵੰਦ ਵਰਗ ਹੈਗਾ, ਦਿਵਿਆਂਗ ਵਰਗ, ਉਹ ਸਿਰਫ 1500 ਰੁਪਏ ਦੇ ਨਾਲ ਆਪਣਾ ਜਿਹੜਾ ਆ ਗੁਜ਼ਾਰਾ ਭੱਤਾ ਕਰ ਰਿਹਾ ਆ। ਸੋ ਅਸੀਂ ਅੱਜ ਭਗਵੰਤ ਮਾਨ ਜੀ Tarn Taran ਵਿਖੇ ਆ ਰਹੇ ਆ ਔਰ ਦਿਵਿਆਂਗ ਵਰਗ ਉਹਨਾਂ ਨੂੰ ਇਹ ਅਪੀਲ ਕਰਦਾ ਆ ਕਿ ਜਿਹੜੀ ਤੁਸੀਂ ਗਰੰਟੀ ਦਿੱਤੀ ਹੋਈ ਆ, 2 ਸਾਲ ਹੋ ਚੁੱਕੇ ਆ, ਕਿ ਬਾਕੀ ਜਿਹੜੀਆਂ ਪਾਰਟੀਆਂ ਵਾਂਗੂ ਤੁਸੀਂ ਵੀ ਅਖੀਰਲੇ ਸਾਲ ਚੋਣ ਬਰੇ ਸਾਲ ਦੇ ਦੌਰਾਨ ਹੀ ਜਿਹੜੀਆਂ ਗਰੰਟੀਆਂ ਪੂਰੀਆਂ ਕਰਨੀਆਂ। ਦਿਵਿਆਂਗ ਵਰਗ ਇਸ ਵਕਤ ਬਹੁਤ ਹੀ ਮੁਸ਼ਕਲ ਦੌਰ ਦੇ ਵਿੱਚੋਂ ਆਪਣਾ ਘਰ ਦਾ ਗੁਜ਼ਾਰਾ ਕਰ ਰਿਹਾ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਦਿਵਿਆਂਗ ਵਰਗ ਨੂੰ ਤੁਸੀਂ ਗਰੰਟੀ ਦਿੱਤੀ ਹੋਈ ਆ, ਉਹ ਗਰੰਟੀ ਜਿਹੜੀ 2500 ਰੁਪਏ ਆ, ਇਹਨੂੰ ਤੁਰੰਤ ਲਾਗੂ ਕੀਤਾ ਜਾਵੇ।
ਸਾਡੇ ਉੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਆ ਰਹੇ ਆ। ਆਲ ਇੰਡੀਆ ਆਸ਼ਾ ਵਰਕਰ ਯੂਨੀਅਨ ਵੱਲੋਂ ਮੈਂ ਜ਼ਿਲ੍ਹਾ ਸਕੱਤਰ ਸੀਮਾ ਸੋਲ ਬੋਲ ਰਹੀ ਹਾਂ। ਲਗਾਤਾਰ ਮੰਗਾਂ, ਜਦੋਂ ਸਰਕਾਰ ਹੋਂਦ ਵਿੱਚ ਆਈ ਸੀ, ਇਹਨਾਂ ਨੇ ਸਾਡੇ ਨਾਲ ਉਸ ਟਾਈਮ ਵਾਅਦਾ ਕੀਤਾ ਕਿ ਆਉਂਦੇ ਸਾਲ ਤੁਹਾਡੇ ਡਬਲ ਇਨਸੈਂਟਿਵ ਤੇ ਨਾਲ ਅਸੀਂ ਤੁਹਾਨੂੰ 26,000 ਰੁਪਇਆ ਜਾਂ ਡਬਲ ਜਿੰਨਾ ਵੀ ਪੇ ਹੈ ਡੀਸੀ ਰੇਟਾਂ ਅਨੁਸਾਰ ਤੁਹਾਨੂੰ ਲੈ ਕੇ ਆਵਾਂਗੇ। ਉਦੋਂ ਤੱਕ ਹਾਲੀ ਤੱਕ ਸਾਡੇ ਨਾਲ ਲਾਰੇ ਲਾਏ ਜਾ ਰਹੇ ਆ, ਕੋਈ ਸਾਡੀ ਡਿਮਾਂਡ ਨਹੀਂ ਇਹਨਾਂ ਨੇ ਪੂਰੀ ਕੀਤੀ। ਇੱਥੋਂ ਤੱਕ ਕਿ ਸਾਨੂੰ ਮਿਲਣ ਤੱਕ ਅਜੇ ਤੱਕ ਉਹਨਾਂ ਨੇ ਕੋਈ ਗੱਲਬਾਤ ਵੀ ਨਹੀਂ ਕੀਤੀ ਜੀ। ਜੇ ਨਾ ਇਹੋ ਜਿਹੇ ਕੰਮ, ਮਤਲਬ ਸਾਡੇ ਨਾਲ ਨਾ ਕੋਈ ਗੱਲਬਾਤ ਕੀਤੀ ਤੇ ਅਸੀਂ ਆਪਣੇ ਸਟਰਗਲ ਹੋਰ ਤੇਜ਼ ਕਰਾਂਗੇ।
ਸ਼ੇਰੋਂ ਸ਼ੂਗਰ ਮਿਲ ਜੋ 1986 ਦੇ ਵਿੱਚ ਚਾਲੂ ਹੋਈ ਸੀ, ਇਹ 98 ਏਕੜ 4 ਕਨਾਲਾਂ ਦੇ ਵਿੱਚ ਬਣੀ ਹੋਈ ਮਿੱਲ ਆ, ਜਿਹੜੀ ਉਦੋਂ ਲਗਭਗ 45 ਕਰੋੜ ਦੇ ਨਾਲ ਇਹ ਮਿੱਲ ਬਣੀ ਸੀ ਤੇ 2006 ਦੇ ਵਿੱਚ ਇਹ ਮਿੱਲ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਲਾਕੇ ਦੀਆਂ ਖੇਤੀ ਭਿੰਨਤਾ ਹੀ ਜਿਹੜੀ ਉਹ ਖਤਮ ਹੋ ਗਈ, ਗੰਨੇ ਦੀ ਕਿਸਮ ਖੇਤੀ ਜਿਹੜੀ ਉਹ ਸਾਰੀ ਬੰਦ ਹੋ ਗਈ। ਸਾਡੇ ਜ਼ਿਲ੍ਹੇ ਦੇ ਬਦਕਿਸਮਤੀ ਇਹ ਆ ਕਿ ਦੋ ਦਰਿਆ ਜਿਹੜੇ ਆ ਉਹ ਨਿਕਲਦੇ ਆ। ਮੰਡ ਦੇ ਵਿੱਚ ਜਿਹੜੀ ਜ਼ਮੀਨ ਆ ਉਹਦੇ ਵਿੱਚ ਆਏ ਸਾਲ ਹੜ੍ਹਾਂ ਦੇ ਕਾਰਨ ਜਿਹੜੀਆਂ ਫਸਲਾਂ ਤਬਾਹ ਹੋ ਜਾਂਦੀਆਂ। ਇੱਕ ਗੰਨਾ ਇਹੋ ਜਿਹੀ ਖੇਤੀ ਆ ਕਿ ਜਿਹੜੀ ਜ਼ਿਆਦਾ ਪਾਣੀ ਨੂੰ ਸਹਾਰ ਸਕਦੀ ਆ, ਉਹਨੂੰ ਕੁਝ ਨਹੀਂ ਹੋਣਾ। ਅਸੀਂ ਇਹ ਮੰਗ ਆ ਜਿਹੜੀ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ Tarn Taran ਇੱਕ ਸਾਡਾ ਸੰਯੁਕਤ ਮੋਰਚਾ ਜਿਹੜਾ ਤੇ ਨਾਲ ਸਹਿਯੋਗੀ ਜਥੇਬੰਦੀਆਂ ਅੱਜ ਮੰਗ ਕਰਨ ਜਾ ਰਹੀ।
ਮੋਰਚੇ ਵੱਲੋਂ ਅੱਜ ਮੁੱਖ ਮੰਤਰੀ ਪੰਜਾਬ ਜਿਹੜਾ ਇੱਥੇ ਆਉਣਾ ਸ਼ੇਰੋਂ ਖੰਡ ਮਿੱਲ ਦੀ ਜਗ੍ਹਾ ਵਿੱਚ, ਉਹਨੂੰ ਸ਼ੇਰੋਂ ਖੰਡ ਮਿੱਲ ਚਾਲੂ ਕਰਨ ਲਈ ਮੰਗ ਪੱਤਰ ਦੇਣਾ। ਮੰਗ ਪੱਤਰ ਇਹ ਖੰਡ ਮਿੱਲ ਬੰਦ ਹੋਣ ਨਾਲ 650 ਬੰਦਾ ਕੱਚਾ ਪੱਕਾ ਇੱਥੇ ਮੁਲਾਜ਼ਮ ਸੀਗਾ, ਉਹਨਾਂ ਸਾਰਿਆਂ ਦੀ ਛਾਂਟੀ ਹੋ ਗਈ।